ਤੇ ਨੌਜਵਾਨ ਤੇਈ ਮਈ ਨੂੰ Fazilka ਵਿੱਚ ਬਨੇਗਾ ਕਨੂੰਨ ਲਈ ਕਰਨਗੇ ਮਾਰਚ। Fazilka, ਵੀਹ ਮਈ। ਤੇਈ ਮਈ ਨੂੰ Fazilka ਵਿਖੇ ਹਜ਼ਾਰਾਂ ਦੀ ਗਿਣਤੀ ਵਿੱਚ ਵਿਦਿਆਰਥੀ ਅਤੇ ਨੌਜਵਾਨ ਭਗਤ ਸਿੰਘ ਕੌਮੀ ਰੁਜ਼ਗਾਰ ਗਰੰਟੀ ਕਨੂੰਨ ਬਨੇਗਾ ਦੀ ਪ੍ਰਾਪਤੀ ਲਈ ਪੈਦਲ ਮਾਰਚ ਕਰਨਗੇ। ਇਸ ਮਾਰਚ ਦਾ ਮੁੱਖ ਉਦੇਸ਼ ਦੇਸ਼ ਦੀ ਜਵਾਨੀ ਲਈ ਰੁਜ਼ਗਾਰ ਦੀ ਗਰੰਟੀ ਯਕੀਨੀ ਬਣਾਉਣਾ ਹੈ, ਤਾਂ ਜੋ ਉਹ ਬੇਰੁਜ਼ਗਾਰੀ, ਆਤਮ ਹੱਤਿਆ, ਲੁੱਟਾਂ ਖੋਹਾਂ ਅਤੇ ਨਸ਼ਿਆਂ ਵਰਗੀਆਂ ਸਮੱਸਿਆਵਾਂ ਤੋਂ ਬਚ ਸਕਣ। ਮਾਰਚ ਦਾ ਵੇਰਵਾ। ਸਰਬ ਭਾਰਤ ਨੌਜਵਾਨ ਸਭਾ ਦੇ ਸਾਬਕਾ ਸੂਬਾ ਪ੍ਰਧਾਨ ਐਡਵੋਕੇਟ ਪਰਮਜੀਤ ਢਾਬਾ ਅਤੇ ਜ਼ਿਲ੍ਹਾ ਪ੍ਰਧਾਨ ਸ਼ੁਬੇਗ ਝੰਗੜਭੈਣੀ ਨੇ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਇਹ ਮਾਰਚ Fazilka ਦੀ ਦਾਣਾ ਮੰਡੀ ਤੋਂ ਸ਼ੁਰੂ ਹੋ ਕੇ ਡੀਸੀ ਦਫ਼ਤਰ ਤੱਕ ਸ਼ਾਂਤਮਈ ਢੰਗ ਨਾਲ ਪਰੇਡ ਦੇ ਰੂਪ ਵਿੱਚ ਕੀਤਾ ਜਾਵੇਗਾ। ਮਾਰਚ ਵਿੱਚ ਸ਼ਾਮਲ ਵਿਦਿਆਰਥੀ ਅਤੇ ਨੌਜਵਾਨ ਭਗਤ ਸਿੰਘ ਦੀ ਫੋਟੋ ਵਾਲੀ ਟੀ-ਸ਼ਰਟ ਪਹਿਨਣਗੇ। ਬਨੇਗਾ ਕਨੂੰਨ ਦੀ ਮੰਗ। ਆਗੂਆਂ ਨੇ ਦੱਸਿਆ ਕਿ ਆਜ਼ਾਦੀ ਤੋਂ ਬਾਅਦ ਵੀ ਦੇਸ਼ ਦੀ ਜਵਾਨੀ ਨੂੰ ਰੁਜ਼ਗਾਰ ਦੀ ਗਰੰਟੀ ਦੇਣ ਵਾਲਾ ਕੋਈ ਕਨੂੰਨ ਨਹੀਂ ਮਿਲਿਆ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਨੌਜਵਾਨਾਂ ਨੂੰ ਰੁਜ਼ਗਾਰ ਮਿਲੇ ਤਾਂ ਦੇਸ਼ ਦੀ ਕੌਮੀ ਆਮਦਨ ਵਿੱਚ ਵਾਧਾ ਹੋਵੇਗਾ। ਉਹਨਾਂ ਨੇ ਸਰਕਾਰਾਂ ਤੇ ਦੇਸ਼ ਨੂੰ ਆਰਥਿਕ ਤੌਰ ਤੇ ਕਮਜ਼ੋਰ ਕਰਨ ਅਤੇ ਕਾਰਪੋਰੇਟ ਘਰਾਣਿਆਂ ਨੂੰ ਬੜ੍ਹਾਵਾ ਦੇਣ ਦਾ ਇਲਜ਼ਾਮ ਲਗਾਇਆ। ਤਨਖਾਹ ਦੀ ਗਰੰਟੀ। ਬਨੇਗਾ ਕਨੂੰਨ ਦੇ ਤਹਿਤ ਹਰੇਕ ਚਾਹਵਾਨ ਵਿਅਕਤੀ ਨੂੰ ਉਸ ਦੀ ਯੋਗਤਾ ਅਨੁਸਾਰ ਤਨਖਾਹ ਦੀ ਗਰੰਟੀ ਦਿੱਤੀ ਜਾਵੇਗੀ। ਅਨਪੜ੍ਹ ਅਤੇ ਅਣਸਿੱਖਿਅਤ ਘੱਟੋ-ਘੱਟ ਪੈਂਤੀ ਹਜ਼ਾਰ ਰੁਪਏ ਪ੍ਰਤੀ ਮਹੀਨਾ, ਅਰਧ ਸਿੱਖਿਅਤ ਚਾਲੀ ਹਜ਼ਾਰ ਰੁਪਏ ਪ੍ਰਤੀ ਮਹੀਨਾ, ਸਿੱਖਿਅਤ ਪੰਤਾਲੀ ਹਜ਼ਾਰ ਰੁਪਏ ਪ੍ਰਤੀ ਮਹੀਨਾ। ਸਰਬ ਭਾਰਤ ਨੌਜਵਾਨ ਸਭਾ ਦੇ ਬਲਾਕ ਜਲਾਲਾਬਾਦ ਦੇ ਪ੍ਰਧਾਨ ਕੁਲਦੀਪ ਬੱਖੂਸ਼ਾਹ ਅਤੇ ਗੁਰਦਿਆਲ ਢਾਬਾ ਨੇ ਮਾਰਚ ਦੀਆਂ ਤਿਆਰੀਆਂ ਬਾਰੇ ਜਾਣਕਾਰੀ ਦਿੱਤੀ। ਇਸ ਮੌਕੇ ਸਾਥੀ ਰਾਜਵਿੰਦਰ ਨੌਲਾ ਅਤੇ ਭਜਨ ਲਾਲ Fazilka ਵੀ ਮੌਜੂਦ ਸਨ।
ਅੱਜ ਜਿਹੜੀ ਤੁਹਾਡੇ ਵੱਲੋਂ
ਅ, ਤੇਈ ਮਈ ਦੋ ਹਜ਼ਾਰ ਪੱਚੀ ਨੂੰ ਵਿਦਿਆਰਥੀਆਂ ਨੌਜਵਾਨਾਂ ਵੱਲੋਂ A I S F ਤੇ A I Y F ਵੱਲੋਂ ਇੱਕ ਵਲੰਟੀਅਰ ਮਾਰਚ ਕੀਤਾ ਜਾ ਰਿਹਾ ਹੈ, ਅ, ਭਗਤ ਸਿੰਘ ਦੀ ਫੋਟੋ ਵਾਲੀ ਟੀ-ਸ਼ਰਟ ਪਹਿਨ ਕੇ, ਬਨੇਗਾ ਟੀ-ਸ਼ਰਟ। ਮਤਲਬ ਉਹਦਾ ਜਿਹੜਾ ਮਕਸਦ ਹੈ, ਮੇਨ ਹੈ, ਵਿਦਿਆਰਥੀਆਂ ਵੱਲੋਂ, ਨੌਜਵਾਨਾਂ ਵੱਲੋਂ ਮਾਰਚ ਹੈ ਕਿ ਐਜੂਕੇਸ਼ਨ ਸਭ ਲਈ ਫ੍ਰੀ ਤੇ ਲਾਜ਼ਮੀ ਹੋਵੇ ਔਰ ਦੂਸਰਾ ਮੇਨ ਏਜੰਡਾ ਸਾਡਾ ਹੈ ਕਿ ਇੰਪਲਾਇਮੈਂਟ ਦੀ ਗਰੰਟੀ ਦਾ ਕਾਨੂੰਨ ਦੇਸ਼ ਦੀ ਪਾਰਲੀਮੈਂਟ ਵਿੱਚ ਬਣੇ। ਅ, ਜਦੋਂ ਦਾ ਸਾਡਾ ਦੇਸ਼ ਆਜ਼ਾਦ ਹੋਇਆ ਹੈ, ਦੇਸ਼ ਦੀ ਆਜ਼ਾਦੀ ਤੋਂ ਬਾਅਦ ਪਹਿਲੀਆਂ ਚੋਣਾਂ ਉੱਨੀ ਸੌ ਬਵੰਜਾ ਦੇ ਵਿੱਚ ਹੋਈਆਂ ਨੇ ਔਰ ਉਹਨਾਂ ਚੋਣਾਂ ਤੋਂ ਲੈ ਕੇ ਹੁਣ ਤੱਕ ਸਾਡੇ ਦੇਸ਼ ਦਾ ਜਿਹੜਾ ਵੀ ਵੋਟਰ ਬਣ ਜਾਂਦਾ ਅਠਾਰਾਂ ਸਾਲ ਤੋਂ ਬਾਅਦ, ਉਹ ਵੋਟ ਦਾ ਇਸਤੇਮਾਲ ਕਰਦਾ, ਵੋਟ ਤਾਂ ਕਾਸਟ ਕਰਦਾ ਹੈ, ਪਰ ਉਹਦੇ ਬਦਲੇ ਦੇ ਵਿੱਚ ਉਹ ਜ਼ਿੰਦਗੀ ਵਧੀਆ ਜੀ ਸਕੇ, ਉਹ ਆਪਣੀ ਜ਼ਿੰਦਗੀ ਮਾਣ ਸਕੇ, ਉਹਦੇ ਲਈ ਇੰਪਲਾਇਮੈਂਟ ਦੀ ਗਰੰਟੀ ਉਹਨੂੰ ਨਹੀਂ ਹੋ ਰਹੀ। ਸਾਡਾ ਜਿਹੜਾ ਭਾਰਤ ਦੇਸ਼ ਹੈ, ਇਹਦੇ ਵਿੱਚ ਲਗਭਗ ਇੱਕ ਸੌ ਬਿਆਲੀ ਕਰੋੜ ਦੀ ਆਬਾਦੀ ਹੈ ਔਰ ਪੂਰੀ ਆਬਾਦੀ ਦੇ ਵਿੱਚ ਜੇ ਬੱਚੇ ਮਾਈਨਰ ਆਪਾਂ ਕੱਢ ਲਈਏ, ਬਜ਼ੁਰਗ ਕੱਢ ਲਈਏ, ਤਾਂ ਜਿਹੜੀ ਇੱਕ ਗਿਣਤੀ ਇਕਤਾਲੀ ਕਰੋੜ ਪੜ੍ਹੇ ਲਿਖੇ ਬੇਰੁਜ਼ਗਾਰ ਨੌਜਵਾਨਾਂ ਦੀ ਹੈ, ਜਿਹੜੇ ਕਿ ਵਿਹਲੇ ਫਿਰ ਰਹੇ ਨੇ, ਉਹਨਾਂ ਕੋਲ ਕੋਈ ਕੰਮ ਨਹੀਂ ਹੈ। ਸਾਡੇ ਦੇਸ਼ ਦੇ ਵਿੱਚ ਜਿਹੜੀ ਕੇਂਦਰ ਦੀ ਸੱਤਾ ਤੇ ਬਿਰਾਜਮਾਨ ਬੀਜੇਪੀ ਦੀ ਅਗਵਾਈ ਵਾਲੀ ਸਰਕਾਰ ਹੈ, ਉਹਨਾਂ ਨੇ ਜਿਹੜਾ ਆਪਣੀ ਸੱਤਾ ਸੰਭਾਲਣ ਤੋਂ ਪਹਿਲਾਂ ਇਸ ਗੱਲ ਦਾ ਵਾਅਦਾ ਕੀਤਾ ਸੀ ਕਿ ਜਦੋਂ ਸੱਤਾ ਵਿੱਚ ਆਣਗੇ, ਦੋ ਹਜ਼ਾਰ ਚੌਦਾਂ ਤੋਂ ਕਿਹਾ ਉਹਨਾਂ ਨੇ ਕਿ ਹਰ ਸਾਲ ਦੋ ਕਰੋੜ ਲੜਕੇ ਲੜਕੀਆਂ ਨੂੰ ਅਸੀਂ ਰੁਜ਼ਗਾਰ ਦੇਵਾਂਗੇ।
ਤਾਂ ਅੰਦਾਜ਼ਾ ਕਰ ਸਕਦੇ ਹਾਂ ਕਿ ਜੇਕਰ ਉਹਨਾਂ ਨੇ ਪਹਿਲੇ ਦਸ ਸਾਲ ਕੰਮ ਕੀਤਾ, ਰਾਜ ਕੀਤਾ, ਜੇ ਉਹ ਦੋ ਦੋ ਕਰੋੜ ਦਿੰਦੇ ਤਾਂ ਫਿਰ ਜਿਹੜਾ ਵੀਹ ਕਰੋੜ, ਸੌਰੀ, ਦਸ ਕਰੋੜ ਬਣਦਾ ਸੀ। ਅੱਜ ਵੀ ਉਹਨਾਂ ਦਾ ਰਾਜ ਹੈ, ਪਰ ਅੱਜ ਵੀ ਜਿਹੜੇ ਦੇਸ਼ ਦੇ ਨੌਜਵਾਨ ਨੇ ਉਹ ਬੇਰੁਜ਼ਗਾਰ ਨੇ, ਉਹ ਬੇਰੁਜ਼ਗਾਰੀ ਦਾ ਸ਼ਿਕਾਰ ਨੇ ਔਰ ਇਸ ਕਰਕੇ ਉਹਨਾਂ ਵੱਲੋਂ ਕੋਈ ਰੁਜ਼ਗਾਰ ਦੀ ਗਰੰਟੀ ਨਹੀਂ ਕੀਤੀ ਜਾ ਰਹੀ। ਅਸੀਂ ਇਹ ਜਿਹੜੇ ਪੈਦਲ ਮਾਰਚ ਕਰ ਰਹੇ ਹਾਂ, ਵਿਦਿਆਰਥੀਆਂ ਨੌਜਵਾਨਾਂ ਦੇ ਚੇਤਨ ਮਨਾਂ ਦੇ ਨਾਲ ਕਰ ਰਹੇ ਹਾਂ ਕਿ ਅੱਜ ਸੁਸਾਇਟੀ ਦੇ ਵਿੱਚ ਜਿਹੜਾ ਨੌਜਵਾਨ ਹੈ ਬੇਰੁਜ਼ਗਾਰੀ ਤੋਂ ਤੰਗ ਆ ਕੇ ਉਹ ਨਸ਼ਿਆਂ ਵਾਲੇ ਪਾਸੇ ਜਾ ਰਿਹਾ ਹੈ, ਗਲਤ ਅਲਾਮਤਾਂ ਵਾਲੇ ਪਾਸੇ ਜਾ ਰਿਹਾ ਹੈ। ਲੁੱਟਾਂ ਖੋਹਾਂ ਦੀਆਂ ਘਟਨਾਵਾਂ ਆਮ ਵਾਪਰ ਰਹੀਆਂ ਨੇ, ਆਤਮ ਹੱਤਿਆ ਦੀਆਂ ਘਟਨਾਵਾਂ ਆਮ ਵਾਪਰ ਰਹੀਆਂ ਨੇ। ਜਦੋਂ ਮਨੁੱਖ ਕੋਲ ਕੰਮ ਨਹੀਂ ਹੈ, ਜ਼ਿੰਦਗੀ ਜਿਉਣ ਵਾਸਤੇ ਉਪਜੀਵ ਉਪਜੀਵਕਾ ਨਹੀਂ ਹੈ, ਤਾਂ ਫਿਰ ਉਹ ਮਾਰੇ ਮਾਰੇ ਫਿਰਦਾ, ਫਿਰ ਦਿਮਾਗੀ ਤੌਰ ਤੇ ਡਿਪਰੈਸ਼ਨ ਵਿੱਚ ਚਲਾ ਜਾਂਦਾ ਤੇ ਫਿਰ ਗਲਤ ਅਲਾਮਤਾਂ ਵਾਲੇ ਪਾਸੇ ਜਾਂਦਾ ਹੈ। ਇਸ ਕਰਕੇ ਜਿਹੜਾ ਇਹ ਘਟਨਾਵਾਂ ਵਾਪਰ ਰਹੀਆਂ ਨੇ, ਅਸੀਂ ਚਾਹੁੰਦੇ ਹਾਂ ਕਿ ਜੇਕਰ ਦੇਸ਼ ਦਾ ਨੌਜਵਾਨ, ਅੱਧੀ ਵੋਟ ਜਿਹੜੀ ਉਹ ਨੌਜਵਾਨਾਂ ਦੀ ਹੈ, ਸਾਡੇ ਦੇਸ਼ ਦੇ ਵਿੱਚ ਸਾਡੇ ਲਈ ਖੁਸ਼ੀ ਦੀ ਗੱਲ ਹੈ ਕਿ ਦੁਨੀਆ ਦੇ ਸਾਰੇ ਦੇਸ਼ਾਂ ਦੇ ਵਿੱਚੋਂ ਸਭ ਤੋਂ ਵੱਧ ਆਬਾਦੀ ਨੌਜਵਾਨਾਂ ਦੀ ਭਾਰਤ ਵਿੱਚ ਰਹਿੰਦੀ ਹੈ ਔਰ ਭਾਰਤ ਨੂੰ ਨੌਜਵਾਨਾਂ ਦਾ ਦੇਸ਼ ਮੰਨਿਆ ਗਿਆ ਹੈ। ਦੁੱਖ ਨਾਲ ਇਹ ਕਹਿਣਾ ਪੈਂਦਾ ਕਿ ਸਭ ਤੋਂ ਵੱਧ ਬੇਰੁਜ਼ਗਾਰੀ ਵੀ ਸਾਡੇ ਦੇਸ਼ ਦੇ ਵਿੱਚ ਹੈ। ਤਾਂ ਫਿਰ ਬੇਰੁਜ਼ਗਾਰਾਂ ਨੂੰ ਜਦੋਂ ਇਹ ਕਿਹਾ ਜਾਂਦਾ ਕਿ ਸਾਡੇ ਜਿਹੜੇ ਦੇਸ਼ ਦਾ ਨੌਜਵਾਨ ਹੈ ਉਹ ਦੇਸ਼ ਦੀ ਰੀੜ੍ਹ ਦੀ ਹੱਡੀ ਹੈ, ਜਦੋਂ ਰੀੜ੍ਹ ਦੀ ਹੱਡੀ ਹੈ, ਪਤਾ ਹੈ ਕਿ ਰੀੜ੍ਹ ਦੀ ਹੱਡੀ ਮਜ਼ਬੂਤ ਹੋਏਗੀ, ਸਟਰੋਂਗ ਹੋਏਗੀ ਤੇ ਸਾਡਾ ਦੇਸ਼ ਵੀ ਸਟਰੋਂਗ ਹੋਏਗਾ, ਫਿਰ ਕਿਉਂ ਨਹੀਂ ਉਹਨਾਂ ਲਈ ਰੁਜ਼ਗਾਰ ਦੀ ਗਰੰਟੀ ਕੀਤੀ ਜਾਂਦੀ? ਰੁਜ਼ਗਾਰ ਦੀ ਗਰੰਟੀ ਦੇਸ਼ ਦੀ ਕੌਮੀ ਆਮਦਨ ਦੇ ਵਿੱਚ ਵਾਧਾ ਕਰਦੀ ਹੈ ਪੂਰੇ ਦੇਸ਼ ਦੀ। ਜੇ ਦੇਸ਼ ਦੀ ਕੌਮੀ ਆਮਦਨ ਵਿੱਚ ਵਾਧਾ ਹੋਵੇ, ਦੇਸ਼ ਤਰੱਕੀ ਕਰੇ ਆਰਥਿਕ ਤੌਰ ਤੇ ਵੀ, ਤਾਂ ਫਿਰ ਇਹ ਕਿਤੇ ਨਾ ਕਿਤੇ ਬੇਈਮਾਨੀ ਲੱਗਦੀ ਹੈ ਕਿ ਇਹ ਬੇਈਮਾਨੀ ਕਰਕੇ ਰੁਜ਼ਗਾਰ ਦੀ ਗਰੰਟੀ ਜਿਹੜੀ ਨਹੀਂ ਕੀਤੀ ਜਾ ਰਹੀ।
ਪਰਮਜੀਤ ਜੀ, ਅਹ,
ਹਾਂ, ਮੇਰਾ ਨਾਮ ਸ਼ਬੇਗ ਸਿੰਘ, ਸਰਬ ਭਾਰਤ ਨੌਜਵਾਨ ਸਭਾ ਜ਼ਿਲ੍ਹਾ ਪ੍ਰਧਾਨ ਫਾਜ਼ਿਲਕਾ। ਸਾਡੇ ਵੱਲੋਂ ਜਿਹੜਾ ਅ, ਪੈਦਲ ਮਾਰਚ ਕਰਿਆ ਜਾ ਰਿਹਾ ਹੈ, ਇਹ ਅ, ਦਾਣਾ ਮੰਡੀ ਫਾਜ਼ਿਲਕਾ ਤੋਂ ਸ਼ੁਰੂ ਹੋ ਕੇ ਤੇ ਡੀਸੀ ਦਫ਼ਤਰ ਤੱਕ ਜਿਹੜਾ ਸਾਡਾ ਐਜ਼ ਏ ਵਰਦੀ ਦੇ ਵਿੱਚ ਅ, ਟੁਕੜੀਆਂ ਦੇ ਵਿੱਚ ਜਿਹੜਾ ਅਸੀਂ ਇਹ ਪ੍ਰੋਗਰਾਮ ਕਰਨ ਜਾ ਰਹੇ ਹਾਂ ਤੇ ਇਹ ਸਾਡੇ ਬਲਾਕ ਫਾਜ਼ਿਲਕਾ ਦਾ ਪ੍ਰੋਗਰਾਮ ਜਿਹੜਾ ਤੇਈ ਮਈ ਨੂੰ ਕੀਤਾ ਜਾ ਰਿਹਾ ਹੈ। ਇਸ ਦੇ ਵਿੱਚ ਜਿਹੜਾ ਲਗਭਗ ਚਾਲੀ ਪਿੰਡਾਂ ਤੋਂ ਸਾਡੇ ਅ, ਨੌਜਵਾਨ ਮੁੰਡੇ ਕੁੜੀਆਂ ਤੇ ਨਾਲ ਹੀ ਸ਼ਹਿਰ ਦੇ ਕੁਝ ਜਿਹੜੇ ਮੁਹੱਲਿਆਂ ਤੋਂ ਸਾਥੀ ਵਿੱਚ ਸ਼ਾਮਲ ਹੋ ਰਹੇ ਨੇ ਤੇ ਅ, ਸਾਰੇ ਸਾਥੀ ਜਿਹੜੇ ਨੇ ਉਹ ਵਰਦੀ ਦੇ ਵਿੱਚ ਸ਼ਾਮਲ ਹੋਣਗੇ। ਤਾਂ ਲਗਭਗ ਦੋ ਹਜ਼ਾਰ ਮੁੰਡੇ ਕੁੜੀਆਂ ਜਿਹੜੇ ਵਰਦੀ ਦੇ ਵਿੱਚ ਸ਼ਾਮਲ ਹੋਣਗੇ ਔਰ ਮਾਪੇ ਵੀ ਜਿਹੜੇ ਇਹਦੇ ਵਿੱਚ ਉਹਨਾਂ ਦੇ ਉੱਪਰ ਫੁੱਲ ਸੱਟਣ ਵਾਸਤੇ, ਉਹਨਾਂ ਦਾ ਧੰਨਵਾਦ ਕਰਨ ਦੇ ਲਈ, ਉਹਨਾਂ ਦਾ ਹੌਸਲਾ ਅਫਜ਼ਾਈ ਕਰਨ ਦੇ ਲਈ ਇੱਥੇ ਪਹੁੰਚਣਗੇ। ਤੇ ਲਗਭਗ ਗਿਣਤੀ ਜਿਹੜੀ ਹੈ ਪੰਜ ਤੋਂ ਸੱਤ ਹਜ਼ਾਰ ਦੀ ਹੋ ਸਕਦੀ ਹੈ। ਔਰ ਜ਼ਿਲ੍ਹੇ ਲੈਵਲ ਤੇ ਜਿਹੜਾ ਸਾਡੇ ਦੋ ਪ੍ਰੋਗਰਾਮ ਕੀਤੇ ਜਾ ਰਹੇ ਨੇ, ਸਤਾਈ ਮਈ ਨੂੰ ਜਿਹੜਾ ਜਲਾਲਾਬਾਦ ਦੇ ਵਿੱਚ ਪ੍ਰੋਗਰਾਮ ਕੀਤਾ ਜਾ ਰਿਹਾ ਹੈ, ਉਹਦੇ ਵਿੱਚ ਵੀ ਲਗਭਗ ਸਾਢੇ ਤਿੰਨ ਹਜ਼ਾਰ ਮੁੰਡੇ ਕੁੜੀਆਂ ਜਿਹੜੇ ਵਲੰਟੀਅਰ ਦੇ ਤੌਰ ਤੇ ਸ਼ਾਮਲ ਹੋਣਗੇ ਤੇ ਉੱਥੇ ਵੀ ਵੱਡੀ ਗਿਣਤੀ ਵਿੱਚ ਜਿਹੜਾ ਸਾਡਾ ਪ੍ਰੋਗਰਾਮ ਕੀਤਾ ਜਾ ਰਿਹਾ ਹੈ। ਇਹਦੇ ਵਿੱਚ ਜਿਹੜਾ ਬਾਈ ਜੀ ਨੇ ਇਹਦੇ ਵਿੱਚ ਜਿਹੜਾ ਸਾਥੀ ਪਰਮਜੀਤ ਨੇ ਦੱਸ ਹੀ ਦਿੱਤਾ ਹੈ ਵੀ ਜਿਹੜਾ ਅਸੀਂ ਨੌਜਵਾਨ ਪੀੜ੍ਹੀ ਲਈ ਅ, ਰੁਜ਼ਗਾਰ ਦੀ ਗਰੰਟੀ ਕਰਦਾ ਕਨੂੰਨ ਜਿਹੜਾ ਭਗਤ ਸਿੰਘ ਦੇ ਨਾਂ ਤੇ ਦੇਸ਼ ਦੀ ਪਾਰਲੀਮੈਂਟ 'ਚ ਬਣੇ, ਕਿਉਂਕਿ ਇਹ ਸਾਡੇ ਐਮਪੀਆਂ ਦੀ ਜ਼ਿੰਮੇਵਾਰੀ ਹੈ ਦੇਸ਼ ਦੀ ਪਾਰਲੀਮੈਂਟ 'ਚ ਬਹਿਸ ਕਰਕੇ ਤੇ ਉਹਨੂੰ ਪਾਸ ਕਰਾਉਣਾ, ਕਿਉਂਕਿ ਇਹ ਬਿੱਲ ਅ, ਜਿਹੜਾ ਹੈ ਸਾਡੇ ਪਾਰਲੀਮੈਂਟ ਵਿੱਚ ਪਹੁੰਚ ਚੁੱਕਾ ਹੈ। ਜਿਹੜੇ ਸਾਡੇ ਮੈਂਬਰ ਨੇ ਪਾਰਲੀਮੈਂਟ, ਉਹਨਾਂ ਨੇ ਇਸ ਬਿੱਲ ਨੂੰ ਰੱਖ ਦਿੱਤਾ ਹੈ, ਪਰ ਬਹਿਸ ਕਰਨੀ ਬਾਕੀ ਹੈ। ਅਸੀਂ ਪਹਿਲੇ ਵੀ ਜਦੋਂ ਇਲੈਕਸ਼ਨ ਹੋਇਆ ਸੀ ਤਾਂ ਉਸ ਸਮੇਂ ਬੀਜੇਪੀ ਦੇ ਵੀ ਜਿਹੜੇ ਇੱਥੇ ਕੈਂਡੀਡੇਟ ਸੀ ਰਾਣਾ ਗੁਰਮੀਤ ਸਿੰਘ ਸੋਢੀ, ਉਹਨਾਂ ਨੂੰ ਵੀ ਇਹ ਮੰਗ ਪੱਤਰ ਦਿੱਤਾ ਸੀ ਔਰ ਜਿਹੜਾ ਇੱਥੋਂ ਦਾ ਐਮਪੀ ਹੈ ਮੌਜੂਦਾ ਸ਼ੇਰ ਸਿੰਘ ਘੁਬਾਇਆ, ਉਹਨਾਂ ਨੂੰ ਵੀ ਇਹ ਮੰਗ ਪੱਤਰ ਦੇ ਕੇ ਇਹਦੇ ਤੇ ਬਹਿਸ ਕਰਨ ਲਈ ਕਿਹਾ ਹੈ। ਪਰ ਲੋੜ ਹੈ ਵੀ ਅੰਦਰ ਦੀ ਲੜਾਈ ਜਿਹੜੇ ਸਾਡੇ ਚੁਣੇ ਹੋਏ ਨੁਮਾਇੰਦੇ ਲੜਨ ਤੇ ਬਾਹਰ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਆਪ ਦੇ ਕਾਨੂੰਨਾਂ ਦੇ ਪ੍ਰਤੀ ਮੰਗ ਕਰੇ, ਕਿਉਂਕਿ ਸਰਕਾਰਾਂ ਇੱਕ ਮਾਂ ਦਾ ਰੂਪ ਨੇ ਤੇ ਮਾਂ ਵੀ ਤਾਂ ਹੀ ਉਹ ਆ ਦੁੱਧ ਦੇਣ ਦਾ ਕੰਮ ਕਰਦੀ ਹੈ ਜਦੋਂ ਬੱਚਾ ਰੋਣ ਲੱਗ ਜਾਏ। ਤੇ ਸਾਨੂੰ ਵੀ ਰੋ ਕੇ ਜਿਹੜਾ ਹੈ ਆਪ ਦੀ ਆਵਾਜ਼ ਨੂੰ ਬੁਲੰਦ ਕਰਨਾ ਚਾਹੀਦਾ ਹੈ। ਔਰ ਅਸੀਂ ਆਸ ਕਰਦੇ ਹਾਂ ਜਿੰਨੀ ਵੀ ਨੌਜਵਾਨ ਪੀੜ੍ਹੀ ਹੈ ਸਾਡੇ ਅ, ਪੂਰੇ ਪੰਜਾਬ ਦੀ, ਸਾਡੇ ਦੇਸ਼ ਦੀ, ਇਸ Fazilka ਤੋਂ ਸਿੱਖਿਆ ਲੈ ਕੇ ਸਾਰੇ ਜਿਹੜੇ ਨੌਜਵਾਨ ਪੀੜ੍ਹੀ ਹੈ, ਮੁੰਡੇ ਕੁੜੀਆਂ, ਉਹ ਆਪਣੇ ਰੁਜ਼ਗਾਰ ਦੀ ਮੰਗ ਜ਼ਰੂਰ ਕਰਨ ਔਰ ਜਿਹੜਾ ਇਹ, ਅ, ਬਨੇਗਾ ਵਲੰਟੀਅਰ ਮਾਰਚ ਹੋ ਰਿਹਾ ਹੈ ਉਹਦਾ ਹਿੱਸਾ ਬਣਨ, ਤਾਂ ਕਿ ਇਹ ਛਾਨਾ ਮੱਤਾ ਜਿਹੜਾ ਇਤਿਹਾਸ ਹੈ, ਪਹਿਲੇ ਹੀ Fazilka ਨੇ ਇਤਿਹਾਸ ਸਿਰਜੇ ਨੇ ਤੇ ਵੀ ਇੱਕ ਛਾਨਾ ਮੱਤਾ ਇਤਿਹਾਸ ਆਪਣੇ Fazilka ਤੋਂ ਸਿਰਜਿਆ ਜਾਵੇ।